ਕੁਲਹੀਨ ਗੁਣਹੀਨ ਗਿਆਨਹੀਨ ਸੋਭਾਹੀਨ ਭਾਗਹੀਨ ਤਪਹੀਨ ਬਾਵਰੀ। ਹੇ ਪ੍ਰਭੂ, ਆਪਾਂ ਕੋਈ ਤਪ ਵੀ ਨਹੀਂ ਕੀਤਾ, ਭਾਵੇਂ ਬੜਾ ਤਪ ਕੀਤਾ, ਆਪਣਾ ਕੋਈ ਤਪ ਵੀ ਨਹੀਂ, ਜਪ ਵੀ ਨਹੀਂ। ਫਿਰ ਹੇ ਪ੍ਰਭੂ ਬਾਵਰੀ ਪਾਗਲਾਂ, ਅਕਲ ਵੀ ਕੋਈ ਨਹੀਂ, ਪਾਗਲਾਂ। ਇੱਕ ਪੰਕਤੀ 'ਚ ਇਤਨਾ ਅਕਲ ਦਾ ਵੀ ਮਾਣ ਹੋ ਸਕਦਾ, ਮੈਂ ਬੜਾ ਅਕਲਮੰਦ, ਮੈਂ ਬਹੁਤ ਸਿਆਣਾ। ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਅਕਲ ਵੀ ਕੋਈ ਨਹੀਂ। ਦੂਸਰੀ ਪੰਕਤੀ, ਦ੍ਰਿਸ਼ਟ ਦਰਸਹੀਨ ਸ਼ਬਦ ਸੁਰਤਹੀਨ ਬੁੱਧ ਬਲਹੀਨ ਸੂਦੇ ਹਸਤ ਨਾ ਪਾਵਰੀ। ਹੇ ਪ੍ਰਭੂ, ਤੈਨੂੰ ਵੇਖ ਸਕਾਂ, ਆਪਣੇ ਕੋਲ ਅੱਖਾਂ ਵੀ ਕੋਈ ਨਹੀਂ, ਦੂਰ ਦ੍ਰਿਸ਼ਟੀ ਕੋਈ ਨਹੀਂ, ਗਹਿਰੀ ਦ੍ਰਿਸ਼ਟ ਕੋਈ ਨਹੀਂ। ਦੂਰ ਦ੍ਰਿਸ਼ਟ ਮਹਾਰਾਜ ਕਹਿੰਦੇ ਨਾ, ਦੇ ਲੰਮੀ ਨਜ਼ਰ ਨਿਹਾਲੀਏ, ਕਦਮ ਇੱਕ ਪੁੱਟ, ਲੇਕਿਨ 100 ਕਦਮਾਂ ਤੱਕ ਤੇਰੀ ਦ੍ਰਿਸ਼ਟੀ ਜਾਣੀ ਚਾਹੀਦੀ ਹੈ, ਤੇਰੇ ਪੈਰ ਕਿੱਥੇ ਜਾਣਗੇ। ਐਸੇ ਮਨੁੱਖ ਨੂੰ ਕਹਿੰਦੇ ਨੇ ਦੂਰ ਦ੍ਰਿਸ਼ਟ, ਬੜਾ ਦੂਰ ਤੱਕ ਦੇਖਣ ਵਾਲਾ। ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਨਹੀਂ ਹੈ, ਇਹ ਦੂਰ ਦ੍ਰਿਸ਼ਟੀ ਵੀ ਕੋਈ ਨਹੀਂ, ਇਹ ਲੰਬੀ ਨਿਗਾਹ ਵੀ ਕੋਈ ਨਹੀਂ। ਦ੍ਰਿਸ਼ਟਹੀਨ ਸ਼ਬਦ ਸੁਰਤਹੀਨ, ਸੁਣ ਸਕਾਂ, ਆਪਣੇ ਕੋਲ ਕੰਨ ਵੀ ਕੋਈ ਨਹੀਂ। ਤੇਰੇ ਕੰਨਾਂ ਤੱਕ ਬੋਲ ਪਹੁੰਚਾ ਸਕਾਂ, ਆਪਣੇ ਕੋਲ ਜ਼ਬਾਨ ਵੀ ਕੋਈ ਨਹੀਂ, ਗੁੰਗੇ ਆ, ਜ਼ਬਾਨ ਵੀ ਕੋਈ ਨਹੀਂ। ਤੈਨੂੰ ਵੇਖ ਸਕੀ, ਆਪਣੇ ਕੋਲ ਅੱਖਾਂ ਵੀ ਕੋਈ ਨਹੀਂ। ਦ੍ਰਿਸ਼ਟ ਦਰਸਹੀਨ ਸ਼ਬਦ ਸੁਰਤਹੀਨ ਬੁੱਧ ਬਲਹੀਨ ਸੂਦੇ ਹਸਤ ਨਾ ਪਾਵਰੀ। ਧਿਆਨ ਨਾਲ ਸੁਣਨਾ, ਪੱਥਰ ਵੇਖ ਨਹੀਂ ਸਕਦਾ, ਪੱਥਰ ਸੁਣ ਨਹੀਂ ਸਕਦਾ, ਪੱਥਰ ਬੋਲ ਨਹੀਂ ਸਕਦਾ, ਪੱਥਰ ਸਪਰਸ਼ ਵੀ ਨਹੀਂ ਕਰ ਸਕਦਾ, ਕੁਝ ਪਕੜ ਵੀ ਨਹੀਂ ਸਕਦਾ, ਪੱਥਰ ਚੱਲ ਵੀ ਨਹੀਂ ਸਕਦਾ। ਇਸ ਇੱਕ ਪੰਕਤੀ 'ਚ ਇਤਨੀਆਂ ਗੱਲਾਂ ਕਰ ਦਿੱਤੀਆਂ ਨੇ ਭਾਈ ਸਾਹਿਬ ਨੇ। ਦ੍ਰਿਸ਼ਟ ਦਰਸਹੀਨ ਸ਼ਬਦ ਸੁਰਤਹੀਨ ਬੁੱਧ ਬਲਹੀਨ ਸੂਦੇ ਹਸਤ ਨਾ ਪਾਵਰੀ। ਨਾ ਆਪਣੇ ਕੋਲ ਹੱਥ ਨੇ, ਨਾ ਪੈਰ, ਨਾ ਅੱਖਾਂ, ਨਾ ਕੰਨ, ਨਾ ਜ਼ਬਾਨ ਤੇ ਨਾ ਹੀ ਸਮਝਣ ਵਾਲੀ ਅਕਲ। ਪੱਥਰ ਕੁਝ ਸਮਝ ਨਹੀਂ ਸਕਦਾ, ਪੱਥਰ ਵੇਖ ਨਹੀਂ ਸਕਦਾ, ਪੱਥਰ ਸੁਣ ਨਹੀਂ ਸਕਦਾ, ਪੱਥਰ ਬੋਲ ਨਹੀਂ ਸਕਦਾ, ਪੱਥਰ ਚੱਲ ਨਹੀਂ ਸਕਦਾ, ਪੱਥਰ ਕੁਝ ਪਕੜ ਨਹੀਂ ਸਕਦਾ।
ਇੱਕ ਕਥਾ ਯਾਦ ਆ ਗਈ ਹੈ। ਚੀਨ ਦਾ ਬਾਦਸ਼ਾਹ ਜਿਸ ਬੌਧ ਭਿਕਸ਼ੂ ਤੋਂ ਪ੍ਰਭਾਵਿਤ ਹੋ ਕੇ ਉਹਨੇ ਬੌਧ ਧਰਮ ਕਬੂਲ ਕੀਤਾ ਸੀ, ਇਸ ਤਰ੍ਹਾਂ ਚਾਈਨਾ ਤੋਂ ਫਿਰ ਸਾਰੇ ਏਸ਼ੀਆ ਦੇ ਵਿੱਚ ਬੌਧ ਧਰਮ ਫੈਲਿਆ। ਉਸ ਭਿਕਸ਼ੂ ਦਾ ਨਾਂ ਹੀ ਬੌਧ ਧਰਮ ਸੀ। ਜਦ ਬੋਧੀਆਂ ਦਾ ਕਾਫੀਆ ਇੱਥੇ ਤੰਗ ਕੀਤਾ ਗਿਆ, ਭਾਰਤ ਦੇ ਵਿੱਚ ਸਨਾਤਨੀਆਂ ਤੇ ਬੋਧੀਆਂ ਦਾ ਟਕਰਾਅ ਹੋਇਆ, ਤਾਂ ਬਹੁਤ ਸਾਰੇ ਬੌਧ ਭਿਕਸ਼ੂ ਜੋ ਬੜੇ ਅੱਛੇ ਸੁਲਝੇ ਵਿਦਵਾਨ ਸਨ, ਤਪੱਸਿਆ ਕਰਨ ਵਾਲੇ ਸਨ, ਭਾਰਤ ਛੋੜ ਗਏ ਸਨ ਕਿ ਚੀਨ ਚਲੇ ਗਏ। ਉਸ ਵਕਤ ਚੀਨ ਦਾ ਬਾਦਸ਼ਾਹ ਪ੍ਰਭਾਵਿਤ ਹੋਇਆ ਬੌਧ ਭਿਕਸ਼ੂ ਤੋਂ, ਉਹਨੇ ਬੌਧ ਧਰਮ ਕਬੂਲ ਕਰ ਲਿਆ। ਚਲੋ ਇਸ ਨੂੰ ਮੈਂ ਮੁਕੰਮਲ ਕਰਾਂ ਤੇ ਪਹਿਲੇ ਇਹ ਵੀ ਆਖਿਆ, ਜਿੱਥੇ ਜਿੱਥੇ ਸੂਫੀ ਫਕੀਰ ਗਏ ਤੇ ਮੁਸਲਮਾਨ ਬਾਦਸ਼ਾਹ ਗਏ, ਉਹਨਾਂ ਨਾਲ ਇਸਲਾਮ ਫੈਲਿਆ ਗਿਆ। ਜਿੱਥੇ ਜਿੱਥੇ ਈਸਾਈ ਮਿਸ਼ਨਰੀ ਗਏ ਤੇ ਹੁਕਮਰਾਨ ਗਏ, ਉਹਨਾਂ ਨਾਲ ਈਸਾਈਅਤ ਵੀ ਸਾਰੀ ਦੁਨੀਆ 'ਚ ਫੈਲੀ। ਜਿੱਥੇ ਜਿੱਥੇ ਬੌਧ ਭਿਕਸ਼ੂ ਗਏ, ਉਹਨਾਂ ਨਾਲ ਬੌਧ ਧਰਮ ਵੀ ਦੁਨੀਆ 'ਚ ਫੈਲਿਆ। ਜਿੱਥੇ ਜਿੱਥੇ ਸਿੱਖ ਗਏ ਤੇ ਸਿੱਖਾਂ ਦੇ ਤਾਕਤਵਰ ਮਨੁੱਖ ਗਏ ਤੇ ਮਿਸ਼ਨਰੀ ਗਏ, ਉਹਨਾਂ ਨਾਲ ਸਿੱਖ ਧਰਮ ਨਹੀਂ ਫੈਲਿਆ। ਸਿੱਖ ਤੇ ਪਤਿਤ ਹੋ ਗਏ, ਸਿੱਖ ਤੇ ਸਿੱਖੀ ਗਵਾ ਬੈਠੇ, ਸਿੱਖਾਂ ਨਾਲ ਸਿੱਖੀ ਨਹੀਂ ਗਈ ਬਾਹਰ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਾਵੇਂ ਸਾਰੀ ਦੁਨੀਆ 'ਚ ਸਿੱਖ ਹੈਗੇ ਨੇ, ਅੱਧੇ ਤੋਂ ਜ਼ਿਆਦਾ ਤੇ ਸਿੱਖੀ ਗਵਾ ਬੈਠੇ ਨੇ। ਦੂਜੀ ਤੀਜੀ ਜਨਰੇਸ਼ਨ ਅਮਰੀਕਾ ਦੇ ਸਿੱਖ ਰਹਿੰਦੀ ਨਹੀਂ, ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਜਿਹੜੇ ਵੱਡੇ ਵੱਡੇ ਪੰਥ ਹਿਤੈਸ਼ੀ ਗੁਰਸਿੱਖੀ ਦਾ ਦਾਅਵਾ ਕਰਨ ਵਾਲੇ, ਉਹਨਾਂ ਦੀ ਔਲਾਦ ਵੀ ਸਿੱਖ ਮੈਂ ਨਹੀਂ ਦੇਖੀ, ਮੈਂ ਤਾਂ ਦੇਖ ਕੇ ਦੰਗ ਰਹਿ ਗਿਆ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਸਿੱਖਾਂ ਨਾਲ ਸਿੱਖੀ ਸਾਰੀ ਦੁਨੀਆ 'ਚ ਨਹੀਂ ਗਈ, ਬੋਧੀਆਂ ਨਾਲ ਬੌਧ ਧਰਮ ਗਿਆ, ਮੁਸਲਮਾਨਾਂ ਨਾਲ ਇਸਲਾਮ ਪਹੁੰਚਿਆ। ਇੰਡੋਨੇਸ਼ੀਆ, ਮਲੇਸ਼ੀਆ ਹਿੰਦੂ ਮੁਲਕ ਸਨ, ਅੱਜ ਮੁਸਲਿਮ ਮੁਲਕ ਨੇ। ਅਫਗਾਨਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ ਬੌਧ ਮੁਲਕ ਸਨ, ਅੱਜ ਇਸਲਾਮ ਹੈ ਉੱਥੇ, ਬੁੱਧਿਸਟ ਨਹੀਂ ਨੇ। ਸੂਫੀ ਫਕੀਰ ਮੁਸਲਿਮ ਹੁਕਮਰਾਨ ਜਿੱਥੇ ਜਿੱਥੇ ਗਏ, ਉਹਨਾਂ ਨਾਲ ਇਸਲਾਮ ਫੈਲਿਆ, ਰੱਜ ਕੇ ਫੈਲਿਆ। ਈਸਾਈ ਮਿਸ਼ਨਰੀ ਤੇ ਉਹਨਾਂ ਦੇ ਵੱਡੇ ਵੱਡੇ ਕਾਰੋਬਾਰੀ ਜਿੱਧਰ ਜਿੱਧਰ ਪਹੁੰਚੇ, ਈਸਾਈ ਧਰਮ ਵੀ ਪਹੁੰਚਿਆ, ਬੌਧ ਧਰਮ ਵੀ ਪਹੁੰਚਿਆ।
ਇਸਲਾਮ ਵੀ ਪਹੁੰਚਿਆ, ਪਰ ਜਿੱਥੇ ਜਿੱਥੇ ਸਿੱਖ ਗਏ ਨੇ ਇਹਨਾਂ ਨਾਲ ਸਿੱਖੀ ਨਹੀਂ ਪਹੁੰਚੀ। ਅੱਧੇ ਤੋਂ ਜ਼ਿਆਦਾ ਸਿੱਖੀ ਸਿੱਖ ਗਵਾ ਚੁੱਕੇ ਨੇ। ਆਸਟ੍ਰੇਲੀਆ, ਨਿਊਜ਼ੀਲੈਂਡ, ਇਧਰ ਮੈਂ ਜਦ ਦੇਖਦਾ ਅਮਰੀਕਾ, ਕੈਨੇਡਾ 'ਚ ਗੁਰਦੁਆਰੇ 'ਚ ਬੈਠੇ ਹੋਏ ਸਿੱਖ ਸਰੂਪ ਨਹੀਂ ਦਿਖਾਈ ਦਿੰਦਾ। ਗੁਸਤਾਖੀ ਮਾਫ, ਕਿਉਂਕਿ ਸਰੂਪ ਵੀ ਹੁੰਦਾ ਹੈ ਨਾ, ਨਹੀਂ ਹੈ, ਨਹੀਂ ਦਿਖਾਈ ਦਿੰਦਾ। ਉਧਰ ਭਰਮਣ ਕਰਦੇ ਹਾਂ। ਖੈਰ, ਇਹ ਤੇ ਮੇਰੇ ਵਿਚਕਾਰ ਗੱਲ ਆ ਗਈ। ਉਸ ਬੋਧ ਭਿਕਸ਼ੂ ਤੋਂ ਪ੍ਰਭਾਵਿਤ ਹੋ ਕੇ ਚੀਨ ਦਾ ਬਾਦਸ਼ਾਹ ਬੁੱਧਿਸਟ ਹੋ ਗਿਆ। ਫਿਰ ਦੇਖਦਿਆਂ ਦੇਖਦਿਆਂ ਸਾਰਾ ਚੀਨ ਹੋਇਆ। ਇੱਕ ਦਿਨ ਇਹ ਬੋਧ ਭਿਕਸ਼ੂ ਸ਼ਾਮ ਨੂੰ ਕਥਾ ਕਰਦਾ ਹੁੰਦਾ ਸੀ, ਸਵੇਰੇ ਆਪਣੀ ਸਾਧਨਾ ਕਰਦਾ ਸੀ, ਸੰਧਿਆ ਸਮੇਂ ਇਹ ਲੋਕਾਂ ਨੂੰ ਪ੍ਰਵਚਨ ਸੁਣਾਉਂਦਾ ਸੀ, ਕਥਾ ਸੁਣਾਉਂਦਾ ਸੀ। ਜਿੱਥੇ ਸਟੇਜ ਬਣੀ ਹੋਈ ਸੀ ਬੈਠ ਕੇ ਸੁਣਾਉਂਦਾ ਸੀ, ਉਹਦੇ ਪਿੱਛੇ ਪੱਥਰ ਪਏ ਸਨ ਬਹੁਤ ਸਾਰੇ। ਕੋਈ ਤਾਮੀਰ ਹੋਣੀ ਹੋਣੀ ਹੈ ਤਾਂ ਪੱਥਰਾਂ ਦਾ ਬਹੁਤ ਵੱਡਾ ਢੇਰ ਪਿਆ ਸੀ। ਉਹ ਮੂੰਹ ਪੱਥਰਾਂ ਦੀ ਤਰਫ ਕਰਕੇ ਨਾ ਤੇ ਸੰਗਤ ਦੀ ਤਰਫ ਪਿੱਠ ਕਰਕੇ ਕਥਾ ਸੁਣਾਉਣ ਲੱਗ ਪਿਆ। ਚੀਨ ਦਾ ਬਾਦਸ਼ਾਹ ਸੋਚੀ ਪੈ ਗਿਆ, ਕਦੀ ਕਦੀ ਇਸ ਸੰਤ ਦੀਆਂ ਹਰਕਤਾਂ ਪਾਗਲ ਵਾਲੀਆਂ ਦੇਖੀ ਦੀਆਂ ਨੇ। ਅਸੀਂ ਇਧਰ ਬੈਠੇ ਹਾਂ, ਸਰੋਤੇ ਸਾਰੇ ਇਧਰ ਬੈਠੇ ਨੇ, ਇਹ ਤੇ ਇਹਨਾਂ ਦੀ ਤਰਫ ਪਿੱਠ ਕਰਕੇ ਪੱਥਰਾਂ ਨੂੰ ਸੁਣਾਈ ਜਾਂਦਾ, ਪੱਥਰਾਂ ਨੂੰ ਇਸ਼ਾਰੇ ਵੀ ਕਰਦਾ ਪਿਆ, ਇੱਕ ਇੱਕ ਪੱਥਰ ਦੀ ਤਰਫ ਉਂਗਲ ਵੀ ਕਰਦਾ ਪਿਆ, ਇੱਕ ਇੱਕ ਪੱਥਰ ਨੂੰ ਸੁਣਾ ਰਿਹਾ ਹੈ। ਪਾਗਲ ਜਿਹਾ ਲੱਗਦਾ ਹੈ। ਥੋੜੀ ਦੇਰ ਤੱਕ ਤੇ ਬਾਦਸ਼ਾਹ ਨੇ ਬਰਦਾਸ਼ਤ ਕੀਤਾ, ਫਿਰ ਖੜਾ ਹੋ ਕੇ ਕਹਿਣ ਲੱਗਾ, ਸੰਤ ਜੀ, ਸਰੋਤੇ ਇਧਰ ਬੈਠੇ ਨੇ, ਉਧਰ ਤੇ ਪੱਥਰ ਨੇ। ਪਤਾ ਉਸ ਬੋਧ ਭਿਕਸ਼ੂ ਨੇ ਕੀ ਆਖਿਆ? ਇਹਨਾਂ ਪੱਥਰਾਂ ਦੇ ਵਿੱਚ ਤੇ ਇਹਨਾਂ ਸਰੋਤਿਆਂ ਦੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਦਾ। ਮੇਰੇ ਕਹਿਣ ਨਾਲ ਨਾ ਇਹ ਪੱਥਰ ਬਦਲਨੇ ਨੇ, ਨਾ ਤੁਸੀਂ ਬਦਲੋਗੇ। ਤੋ ਆਪਣਾ ਤੇ ਸ਼ੌਕ ਪੂਰਾ ਕਰਨਾ ਹੈ ਕਹਿਣ ਦਾ, ਤੁਹਾਨੂੰ ਸੁਣਾ ਦਿੱਤਾ ਭਾਵੇਂ ਪੱਥਰਾਂ ਨੂੰ ਸੁਣਾ ਦਿੱਤਾ, ਗੱਲ ਤੇ ਇੱਕੋ ਹੀ ਹੈ, ਗੱਲ ਤੇ ਇੱਕੋ ਹੈ। ਨਾ ਤੁਸੀਂ ਬਦਲੋਗੇ ਨਾ ਪੱਥਰ ਬਦਲਦੇ ਨੇ। ਬੜੀ ਕਰਾਰੀ ਚੋਟ ਕਰ ਗਏ, ਬਹੁਤ ਗਹਿਰੀ ਚੋਟ ਕਰ ਗਏ। ਭਾਈ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਆਪਾਂ ਤੇ ਪੱਥਰ ਪੱਥਰ, ਦ੍ਰਿਸ਼ਟ ਦਰਸਹੀਨ, ਪੱਥਰ ਦੇਖ ਨਹੀਂ ਸਕਦਾ, ਪੱਥਰ ਸੁਣ ਨਹੀਂ ਸਕਦਾ, ਪੱਥਰ ਬੋਲ ਨਹੀਂ ਸਕਦਾ, ਪੱਥਰ ਚੱਲ ਨਹੀਂ ਸਕਦਾ, ਪੱਥਰ ਕੋਈ ਦਾਮਨ ਪਕੜ ਨਹੀਂ ਸਕਦਾ। ਭਾਈ ਸਾਹਿਬ ਕਹਿੰਦੇ ਨੇ, ਤੈਨੂੰ ਦੇਖ ਸਕਾਂ ਮੇਰੇ ਕੋਲ ਅੱਖਾਂ ਕੋਈ ਨਹੀਂ, ਤੈਨੂੰ ਸੁਣ ਸਕਾਂ, ਮੇਰੇ ਕੋਲ ਕੰਨ ਵੀ ਕੋਈ ਨਹੀਂ। ਮਨੁੱਖ ਕੋਲ ਜਿਹੜੇ ਕੰਨ ਨੇ ਨਾ, ਇਹ ਪੁੱਤਰ ਨੂੰ ਸੁਣ ਸਕਦੇ ਨੇ, ਮਿੱਤਰ ਨੂੰ ਸੁਣ ਸਕਦੇ ਨੇ, ਪਤਨੀ ਨੂੰ ਸੁਣ ਸਕਦੇ ਨੇ, ਪਤੀ ਨੂੰ ਸੁਣ ਸਕਦੇ ਨੇ, ਪੜੋਸੀ ਨੂੰ ਸੁਣ ਸਕਦੇ ਨੇ, ਭਰਾ ਨੂੰ ਸੁਣ ਸਕਦੇ ਨੇ, ਭੈਣ ਨੂੰ ਸੁਣ ਸਕਦੇ ਨੇ, ਗੁਰੂ ਨੂੰ ਨਹੀਂ ਸੁਣਦੇ, ਨਹੀਂ ਸੁਣਦੇ। ਪੁੱਤਰ ਦੀ ਗਲਤ ਗੱਲ ਵੀ ਮੰਨ ਲੈਣਗੇ, ਗੁਰੂ ਦੀ ਸਹੀ ਵੀ ਨਹੀਂ ਮੰਨਣਗੇ। ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲੈਣਗੇ, ਗੁਰੂ ਦੇ ਕਹਿਣੇ ਤੇ ਅੰਮ੍ਰਿਤ ਛਕਣ ਨੂੰ ਇਹ ਤਿਆਰ ਨਹੀਂ। ਮਿੱਤਰ ਦੀ ਗੱਲ ਮੰਨਣੀ ਹੈ, ਗੁਰੂ ਦੀ ਥੋੜ੍ਹੀ ਹੈ। ਇਹ ਮਿੱਤਰ ਨੂੰ ਸੁਣ ਸਕਦੇ ਨੇ, ਪੁੱਤਰ ਨੂੰ ਸੁਣ ਸਕਦੇ ਨੇ, ਪਰਿਵਾਰ ਨੂੰ ਸੁਣ ਸਕਦੇ ਨੇ, ਗੁਰੂ ਨੂੰ ਨਹੀਂ। ਭਾਈ ਸਾਹਿਬ ਕਹਿੰਦੇ ਨੇ, ਤੈਨੂੰ ਸੁਣ ਸਕਾਂ, ਆਪਣੇ ਕੋਲ ਕੰਨ ਵੀ ਕੋਈ ਨਹੀਂ। ਹੇ ਪ੍ਰਭੂ, ਵੇਖ ਸਕਾਂ, ਆਪਣੇ ਕੋਲ ਅੱਖਾਂ ਵੀ ਕੋਈ ਨਹੀਂ। ਤੇਰੇ ਕੰਨਾਂ ਤੱਕ ਆਪਣੇ ਬੋਲ ਪਹੁੰਚਾ ਸਕੀਏ, ਆਪਣੇ ਕੋਲ ਜ਼ਬਾਨ ਵੀ ਕੋਈ ਨਹੀਂ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੇ। ਹੱਥ ਵੀ ਕੋਈ ਨਹੀਂ, ਪੈਰ ਵੀ ਕੋਈ ਨਹੀਂ, ਅੱਖਾਂ ਵੀ ਕੋਈ ਨਹੀਂ, ਕੰਨ ਵੀ ਕੋਈ ਨਹੀਂ, ਜ਼ਬਾਨ ਵੀ ਕੋਈ ਨਹੀਂ। ਹੁਣ ਪੱਥਰ ਤੇ ਮਨੁੱਖ ਦੇ ਵਿੱਚ ਕੀ ਫਰਕ ਹੋਇਆ? ਮਨੁੱਖ ਕੋਲ ਹੱਥ ਪੈਰ ਕੰਨ ਹਨ ਸੰਸਾਰ ਵਾਸਤੇ, ਨਿਰੰਕਾਰ ਵਾਸਤੇ ਨਹੀਂ। ਨਿਰੰਕਾਰ ਦੀ ਦੁਨੀਆ 'ਤੇ ਪੱਥਰ ਦਾ ਪੱਥਰ। ਕਿਤਨਾ ਪਾਠ ਕਰ ਲਵੇ, ਕਿਤਨਾ ਕਥਾ ਕੀਰਤਨ ਕਰ ਲਵੇ ਤੇ ਸੁਣ ਲਵੇ, ਉਹੀ ਦਾ ਉਹੀ ਰਹਿੰਦਾ। ਸਰਦੀ ਗਰਮੀ ਬਾਰਿਸ਼ ਜਿਵੇਂ ਪੱਥਰ ਪੱਥਰ ਹੀ ਰਹਿੰਦਾ ਹਰ ਹਾਲਤ ਵਿੱਚ, ਚਾਹੇ ਕਥਾ ਹੈ, ਚਾਹੇ ਕੀਰਤਨ ਹੈ, ਚਾਹੇ ਪਾਠ ਹੈ, ਚਾਹੇ ਪੂਜਾ ਹੈ, ਚਾਹੇ ਸੇਵਾ ਹੈ, ਇਹ ਪੱਥਰ ਪੱਥਰ ਹੀ ਰਹਿੰਦਾ, ਕੁਛ ਨਹੀਂ ਬਦਲਦਾ, ਕੋਈ ਤਬਦੀਲੀ ਨਹੀਂ ਆਉਂਦੀ। ਭਾਈ ਸਾਹਿਬ ਦੀਆਂ ਬੜੀ ਕੀਮਤੀ ਪੰਕਤੀਆਂ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ। ਪੱਥਰਾਂ ਨਾਲ ਪੱਥਰ ਜਦ ਟਕਰਾਉਂਦੇ ਨੇ, ਖੜਾਕ ਵੀ ਬੜੀ ਆਉਂਦੀ ਹੈ, ਇਸ ਟਕਰਾਅ ਤੋਂ ਨੁਕਸਾਨ ਵੀ ਬੜਾ ਹੁੰਦਾ ਹੈ। ਹੁਣ ਸ਼ਾਂਤੀ ਤੇ ਅਮਨ ਦੇ ਕੇਂਦਰ ਨੇ ਗੁਰਦੁਆਰੇ, ਲੇਕਿਨ ਸਿੱਖ ਸਭ ਤੋਂ ਜ਼ਿਆਦਾ ਲੜ ਰਿਹਾ ਗੁਰਦੁਆਰਿਆਂ 'ਚ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੈਨੇਡਾ, ਅਮਰੀਕਾ ਦੇ ਅੱਧੇ ਗੁਰਦੁਆਰਿਆਂ ਦੇ ਮੁਕੱਦਮੇ ਅਦਾਲਤਾਂ 'ਚ ਨੇ। ਫਿਰ ਕੀ ਰੱਖਿਆ? ਇਹ ਪਹਿਲੇ ਸਿੱਖ ਕਿਧਰੇ ਮਾੜਾ ਮੋਟਾ ਵਿਵਾਦ ਹੋ ਜਾਏ ਨਾ ਤੇ ਗੁਰਦੁਆਰੇ ਆ ਕੇ ਫੈਸਲਾ ਕਰਦੇ ਸਨ। ਹੁਣ ਸਿੱਖ ਇਤਨਾ ਨੀਵਾਂ ਹੋ ਗਿਆ, ਗੁਰਦੁਆਰਿਆਂ ਨੂੰ ਹੀ ਅਦਾਲਤ 'ਚ ਲੈ ਗਏ। ਇੰਨਾ ਨੀਵਾਂ ਹੋ ਗਿਆ, ਇਤਨੀ ਨੀਵੀਂ ਬਿਰਤੀ ਹੋ ਗਈ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਪ੍ਰੀਤਹੀਨ ਰੀਤਹੀਨ, ਭਾਇ ਭੈ ਪ੍ਰਤੀਤਹੀਨ, ਚਿੱਤਹੀਨ ਬਿਤਹੀਨ, ਸਹਿਜ ਸੁਭਾਵਰੀ। ਹੇ ਪ੍ਰਭੂ, ਤੇਰਾ ਪਿਆਰ ਵੀ ਅੰਦਰ ਕੋਈ ਨਹੀਂ, ਕੋਈ ਪ੍ਰੀਤ ਨਹੀਂ। ਪ੍ਰੀਤ ਤੋਂ ਬਿਨਾਂ ਸਭ ਕੁਝ ਕਰੀ ਜਾਂਦੇ ਹਾਂ, ਤੇਰੇ ਨਾਲ ਪਿਆਰ ਕੋਈ ਨਹੀਂ।
ਪਿਆਰ ਦੀ ਰੀਤ ਵੀ ਨਹੀਂ ਜਾਣਦੇ। ਤੇਰੇ ਤੱਕ ਪਹੁੰਚਣ ਦੀ, ਤੈਨੂੰ ਪ੍ਰਸੰਨ ਕਰਨ ਦੀ ਰੀਤ ਕੀ ਹੈ, ਇਹਦਾ ਵੀ ਕੋਈ ਪਤਾ ਨਹੀਂ। ਪ੍ਰੀਤਹੀਨ ਰੀਤਹੀਨ ਭਾਇ ਬੈ ਪ੍ਰਤੀਤਹੀਨ, ਭਾਵਨਾ ਵੀ ਕੋਈ ਨਹੀਂ, ਭਰੋਸਾ ਵੀ ਕੋਈ ਨਹੀਂ, ਪ੍ਰਤੀਤ ਵੀ, ਸ਼ੱਕ ਬਣਿਆ ਹੀ ਰਹਿੰਦਾ, ਭਰੋਸਾ ਕੋਈ ਨਹੀਂ। ਮਹਾਰਾਜ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇੱਥੇ ਤਤ ਦੇ ਅਰਥ ਨੇ ਉਸੇ ਵਕਤ, ਤਤ ਛਿਨ, ਤਤਕਾਲ, ਉਸੇ ਵਕਤ। ਇਧਰ ਭਰੋਸਾ ਪੂਰਾ ਬੱਝ ਜਾਏ, ਇਧਰ ਮਨੁੱਖ ਸਮਾਧੀ ਲੀਨ ਹੋ ਜਾਂਦਾ ਹੈ, ਮਹਾਰਸ ਬਣ ਜਾਂਦਾ ਹੈ। ਤੇ ਜੇ ਨਹੀਂ ਬਣਿਆ ਤਾਂ ਫਿਰ ਡੋਲਦਾ ਹੈ ਕਿ ਭਰੋਸਾ। ਅਰਦਾਸ ਤਾਂ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮਾੜਾ ਜਿਹਾ ਕਥਾ ਕੀਰਤਨ ਸੁਣ ਕੇ ਭਰੋਸਾ ਬਣਦਾ ਹੈ, ਫਿਰ ਸੰਸਾਰ ਦੇ ਵਿੱਚ ਗਲਤਾਨ ਹੋ ਜਾਂਦੇ ਆ, ਭਰੋਸਾ ਟੁੱਟ ਜਾਂਦਾ ਹੈ। ਭਰੋਸਾ ਬਣਦਾ ਹੈ, ਟੁੱਟਦਾ ਹੈ, ਬਣਦਾ ਹੈ, ਟੁੱਟਦਾ ਹੈ, ਸਾਰੀ ਜ਼ਿੰਦਗੀ ਇਹ ਡੋਲਦਾ ਹੀ ਰਹਿੰਦਾ ਭਰੋਸਾ। ਡੋਲਨ ਤੇ ਰਾਖੋ ਪ੍ਰਭੂ, ਹੇ ਪ੍ਰਭੂ ਰੱਖ, ਡੋਲ ਜਾਂਦਾ ਹੈ ਸਾਡਾ ਭਰੋਸਾ, ਸਾਡਾ ਵਿਸ਼ਵਾਸ। ਮਾੜੀ ਮੋਟੀ ਕਿਧਰੇ ਚੋਟ ਲੱਗ ਗਈ, ਮਾੜਾ ਮੋਟਾ ਕਿਧਰੇ ਮਨ ਭਾਵਦਾ ਕੰਮ ਨਹੀਂ ਹੋਇਆ, ਪਤਾ ਨਹੀਂ ਰੱਬ ਹੈ ਕਿ ਨਹੀਂ। ਮੈਨੂੰ ਇਸ ਵਕਤ ਇੱਕ ਘਰਾਨਾ ਯਾਦ ਆ ਰਿਹਾ ਹੈ। ਉਸ ਧਨਾਢ ਬੀਬੀ ਨੇ ਅਰਦਾਸ ਕੀਤੀ, ਮੈਂ ਹੇ ਗੁਰੂ ਤੇਰੇ ਦਰਵਾਜ਼ੇ ਸੋਨੇ ਦੇ ਬਣਾਵਾਂਗੀ ਜੇ ਮੇਰੀ ਅਰਦਾਸ ਕਬੂਲ ਹੋ ਜਾਏ। ਬਸ ਮੈਂ ਇਸ਼ਾਰਤ ਨਹੀਂ ਕਹਿ ਸਕਦਾ, ਨਹੀਂ ਹੋਈ, ਉਲਟ ਉਲਟਾ ਕੰਮ ਹੋ ਗਿਆ। ਘਰ ਦੇ ਵਿੱਚ ਅਖੰਡ ਪਾਠ ਚੱਲ ਰਿਹਾ ਸੀ, ਉਹ ਬੰਦ ਕਰਵਾਇਆ। ਕੀਰਤਨ ਹੋਣਾ ਸੀ, ਨਹੀਂ ਮੇਰਾ ਕੋਈ ਭਰੋਸਾ ਨਹੀਂ। ਇਹਦਾ ਮਤਲਬ ਹੈ ਤੇਰੀ ਗੱਲ ਮੰਨੇ ਰੱਬ ਤੇ ਰੱਬ ਹੈ, ਨਾ ਮੰਨੇ ਤੇ ਨਹੀਂ ਹੈ। ਫਿਰ ਰੱਬ ਤੇਰਾ ਗੁਲਾਮ ਹੀ ਹੋ ਗਿਆ, ਹੋਰ ਕੀ। ਉਹ ਬੇਪਰਵਾਹ ਹੈ, ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੇ, ਤੇ ਬੇਪਰਵਾਹ ਹੈ। ਮੇਰੀ ਅਰਦਾਸ ਸਫਲ ਹੋ ਜਾਏ ਤੇ ਗੁਰੂ ਹੈ, ਨਹੀਂ ਤੇ ਨਹੀਂ ਸ਼ੱਕ। ਸਾਰੀ ਜ਼ਿੰਦਗੀ ਭਰੋਸਾ ਡੋਲਦਾ ਰਹਿੰਦਾ ਹੈ, ਕਿਉਂ ਅਸੀਂ ਚਾਹੁੰਦੇ ਕੁਝ ਹੋਰ ਹਾਂ, ਕਈ ਦਫਾ ਹੋ ਕੁਝ ਹੋਰ ਜਾਂਦਾ ਹੈ। ਕਬੀਰ ਵੀ ਕਹਿੰਦੇ ਨੇ, ਜੋ ਮੈਂ ਚਿਤਵੋਂ ਨਾ ਕਰੇ, ਮੈਂ ਕੁਝ ਹੋਰ ਸੋਚਦਾ ਇਹ ਹੋਵੇ, ਹੁੰਦਾ ਕੁਝ ਹੋਰ ਹੈ। ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਇੱਕ ਤੇ ਮੈਂ ਚਾਹੁੰਦਾ ਹਾਂ, ਇੱਕ ਪਰਮਾਤਮਾ ਚਾਹੁੰਦਾ ਹੈ। ਤਾਂ ਹੁਣ ਹੋਵੇ ਤਾਂ ਹੋਵੇਗਾ ਤੇ ਉਹੀ ਜੋ ਪਰਮਾਤਮਾ ਚਾਹੁੰਦਾ ਹੈ, ਕਿਉਂਕਿ ਸਾਰਾ ਸੰਸਾਰ ਉਸਨੇ ਬਣਾਇਆ ਹੈ। ਮੇਰੀ ਚਾਹਤ ਨਾਲ ਇਹ ਸੂਰਜ ਚੰਦ ਤਾਰੇ ਨਹੀਂ ਚੱਲ ਰਹੇ, ਸਾਰਾ ਬ੍ਰਹਿਮੰਡ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ। ਪਰ ਹੁਣ ਮੈਂ ਰੱਬ ਨੂੰ ਹੀ ਆਖਾਂ ਤੂੰ ਮੇਰੀ ਚਾਹਤ ਨਾਲ ਚੱਲ, ਇਹ ਕਿਹੜੀ ਗੱਲ ਦਾ ਧਰਮ ਹੋਇਆ?
ਭਗਤ ਕਹਿੰਦਾ ਹੈ, ਹੇ ਪ੍ਰਭੂ, ਜੋ ਤੇਰੀ ਚਾਹਤ ਹੈ ਤੂੰ ਮੈਨੂੰ ਤਾਕਤ ਦੇ, ਮੈਂ ਉਹਦੇ ਚ ਰਾਜ਼ੀ ਹੋਵਾਂ, ਤੇਰੀ ਰਜ਼ਾ ਦੇ ਚ ਰਾਜ਼ੀ ਹੋਵਾਂ। ਭਗਤ ਤੇ ਇਹ ਮੰਗਦਾ ਹੈ, ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਜ਼ਿੰਦਗੀ ਭਰ ਭਰੋਸਾ ਡੋਲਦਾ ਰਹਿੰਦਾ ਹੈ। ਚਿੱਤਹੀਨ ਬਿੱਤਹੀਨ ਸਹਿਜ ਸੁਭਾਵ ਰੀ। ਹੇ ਪ੍ਰਭੂ, ਮੇਰੇ ਕੋਲ ਚੇਤੇ ਸ਼ਕਤੀ ਵੀ ਕੋਈ ਨਹੀਂ, ਤੈਨੂੰ ਯਾਦ ਕਰ ਸਕਾਂ ਇਤਨੀ ਆਪਣੀ ਯਾਦ ਸ਼ਕਤੀ ਨਹੀਂ ਹੈ। ਸੰਸਾਰ ਯਾਦ ਆਉਂਦਾ ਹੈ, ਪਦਾਰਥ ਯਾਦ ਆਉਂਦੇ ਨੇ, ਪਰਿਵਾਰ ਯਾਦ ਆਉਂਦਾ ਹੈ, ਇਹ ਨਿਰੰਕਾਰ ਤੂੰ ਤੇ ਯਾਦ ਹੀ ਨਹੀਂ ਆਉਂਦਾ। ਪਤਾ ਹੈ ਉਸਤਾਦ ਜ਼ੌਕ ਕੀ ਕਹਿੰਦਾ? अब तो याद रफ्तगां की भी पहुंच नहीं, दोस्तों ने कितनी दूर बसाई है बस्तियां। ਐ ਮੇਰੇ ਦੋਸਤ, ਮੇਰੇ ਖੁਦਾ, ਤੇਰਾ ਘਰ ਬੜਾ ਦੂਰ ਹੈ, ਕੀ ਕਰਾਂ, ਮੇਰੀ ਯਾਦ ਨਹੀਂ ਪਹੁੰਚਦੀ। ਮੇਰੀ ਯਾਦ ਆਪਣੇ ਘਰ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਪਦਾਰਥਾਂ ਤੱਕ ਪਹੁੰਚ ਜਾਂਦਾ ਹੈ। ਇਹ ਮੇਰੇ ਪਰਮਾਤਮਾ, ਤੇਰੇ ਤੱਕ ਮੇਰੀ ਯਾਦ ਨਹੀਂ ਪਹੁੰਚਦੀ, ਬੜੀ ਕਮਜ਼ੋਰ ਮੇਰੀ ਯਾਦ ਹੈ। ਵਾਹਿਗੁਰੂ ਵਾਹਿਗੁਰੂ ਜਪਦਾ ਪਿਆ, ਵਾਹਿਗੁਰੂ ਨੂੰ ਯਾਦ ਕਰਨ ਵਾਸਤੇ ਯਾਦ ਕਾਰੋਬਾਰ ਆ ਰਿਹਾ, ਸੰਸਾਰ ਆ ਰਿਹਾ, ਪਹੁੰਚ ਜਾਂਦੀ ਹੈ ਯਾਦ ਉੱਥੇ ਤੱਕ, ਪ੍ਰਭੂ ਤੱਕ ਯਾਦ ਨਹੀਂ ਪਹੁੰਚਦੀ। ਪ੍ਰੀਤਹੀਨ ਰੀਤਹੀਨ ਭਾਏ ਭੈ ਪ੍ਰਤੀਤਹੀਨ ਚਿੱਤਹੀਨ ਬਿੱਤਹੀਨ ਸਹਿਜ ਸੁਭਾਵ ਰੀ। ਆਪਣੇ ਕੋਲ ਸਹਿਜ ਵੀ ਨਹੀਂ। ਸਹਿਜ ਕਿਸ ਨੂੰ ਕਹਿੰਦੇ ਨੇ? ਸਵੈਮ ਤੋਂ ਜਨਮ ਆਇਆ। ਇਹਦੇ ਤੇ ਇੱਕ ਮੈਂ ਉਦਾਹਰਣ ਦਿੰਦਾ ਹੁੰਦਾ, ਜਿਵੇਂ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੈ ਤੇ ਮੈਂ ਰੋਟੀ ਖਾ ਰਿਹਾ, ਇਹ ਰੋਟੀ ਖਾਣਾ ਸਹਿਜ ਹੈ। ਇਹਨੂੰ ਫਿਰ ਆਯੁਰਵੈਦਿਕ ਗ੍ਰੰਥ ਕਹਿੰਦੇ ਨੇ ਇੱਕ ਇੱਕ ਬੁਰਕੀ ਅੰਮ੍ਰਿਤ ਹੈ। ਮੈਨੂੰ ਭੁੱਖ ਨਹੀਂ ਲੱਗੀ, ਭੁੱਖ ਹੀ ਨਹੀਂ ਲੱਗੀ ਤੇ ਮੈਂ ਹੁਣ ਖਾ ਰਿਹਾ, ਇਹ ਖਾਣਾ ਸਹਿਜ ਨਹੀਂ ਹੈ, ਇਹ ਸਹਿਜ ਨਹੀਂ ਹੈ। ਆਯੁਰਵੈਦਿਕ ਗ੍ਰੰਥ ਕਹਿੰਦੇ ਨੇ ਆਹਾਰ ਚਿਕਿਤਸਾ, ਆਹਾਰ ਰੋਗ, ਅਸਾਧ ਰੋਗ ਉਪਜਿਓ ਤਨ ਭੀਤਰ ਟਰਤ ਨਾ ਕਾਹੂੰ ਟਰੇ। ਗੁਰੂ ਅਰਜਨ ਦੇਵ। ਐਸਾ ਅਸਾਧ ਭਿਅੰਕਰ ਰੋਗ ਸਰੀਰ ਦੇ ਚ ਪੈਦਾ ਹੋ ਗਿਆ, ਜਾਂਦਾ ਹੀ ਨਹੀਂ, ਕੋਈ ਇਲਾਜ ਹੀ ਨਹੀਂ। ਇਹ ਕਰਮ ਰੋਗ ਹੁੰਦਾ ਹੈ। ਜਨਮ ਤੋਂ ਕੋਈ ਬੱਚਾ ਅੰਧਾ ਪੈਦਾ ਹੋ ਗਿਆ, ਇਹ ਕਰਮ ਰੋਗ ਹੈ, ਨਾਲ ਲੈ ਕੇ ਆਇਆ। ਜੱਦੀ ਰੋਗ 10%, 10% ਕਰਮ ਰੋਗ, 80% ਆਹਾਰਕ ਰੋਗ। ਖਾਣ ਪੀਣ ਨਾਲ ਹੋਏ ਨੇ ਤਾਂ ਖਾਣ ਪੀਣ ਨਾਲ ਹੀ ਜਾਣਗੇ, ਉਸ ਤੋਂ ਬਿਨਾਂ ਨਹੀਂ ਜਾਣਗੇ। ਕੁਝ ਖਾਦਾ ਹੈ ਤਾਂ ਰੋਗ ਪੈਦਾ ਹੋ ਗਏ ਨੇ, ਹੁਣ ਉਸ ਤੋਂ ਉਲਟ ਕੁਝ ਖਾਣਾ ਪਏਗਾ, ਠੀਕ ਹੋ ਜਾਣਗੇ। ਇਹਨੂੰ ਕਹਿੰਦੇ ਨੇ ਆਹਾਰਕ ਰੋਗ, ਆਹਾਰ ਚਿਕਿਤਸਾ, ਆਹਾਰ ਰੋਗ।
ਭੁੱਖ ਲੱਗੀ ਹੈ, ਮੈਂ ਖਾ ਰਿਹਾ ਹੈ, ਖਾਣਾ ਪੀਣਾ ਸਹਿਜ ਹੈ। ਭੁੱਖ ਨਹੀਂ ਲੱਗੀ, ਮੈਂ ਖਾ ਰਿਹਾ, ਖਾਣਾ ਪੀਣਾ ਸਹਿਜ ਨਹੀਂ ਹੈ। ਅੰਦਰ ਤੜਪ ਤੇ ਪਿਆਸ ਤੇ ਕੋਈ ਨਹੀਂ, ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰੀ। ਭਾਈ ਸਾਹਿਬ ਕਹਿੰਦੇ ਨੇ ਆਪਣੇ ਕੋਲ ਸਹਿਜ ਵੀ ਕੋਈ ਨਹੀਂ। ਤੇਰਾ ਪਾਠ ਕਰ ਰਹੇ ਅੰਦਰ ਕੋਈ ਤੜਪ ਕੋਈ ਨਹੀਂ। ਧਾਰਮਿਕ ਕਰਮ ਕਰ ਰਹੇ ਅੰਦਰ ਕੋਈ ਸਮਝ ਵੀ ਕੋਈ ਨਹੀਂ, ਖਿੱਚ ਵੀ ਕੋਈ ਨਹੀਂ, ਸਹਿਜ ਕੋਈ ਨਹੀਂ। ਪ੍ਰੀਤਹੀਨ ਰੀਤਹੀਨ ਭਾਏ ਵੈ ਪ੍ਰਤੀਤਹੀਨ, ਚਿੱਤਹੀਨ ਬਿੱਤਹੀਨ ਸਹਿਜ ਸੁਭਾਵ ਰੇ। ਅੰਗ ਅੰਗ ਹੀਨ ਧੀਨਾ ਧੀਨ ਪ੍ਰਾਚੀਨ ਲਗ, ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਹੇ ਪ੍ਰਭੂ, ਤੇਰੀ ਚਰਨ ਸ਼ਰਨ ਸਾਨੂੰ ਕਿਸ ਤਰ੍ਹਾਂ ਨਸੀਬ ਹੋਵੇ? ਆਪਣੇ ਕੋਲ ਹੱਥ ਕੋਈ ਨਹੀਂ, ਪੈਰ ਕੋਈ ਨਹੀਂ, ਅੱਖਾਂ ਕੋਈ ਨਹੀਂ, ਕੰਨ ਕੋਈ ਨਹੀਂ, ਜ਼ਬਾਨ ਕੋਈ ਨਹੀਂ, ਸਮਝ ਕੋਈ ਨਹੀਂ, ਅਕਲ ਕੋਈ ਨਹੀਂ, ਬੁੱਧ ਕੋਈ ਨਹੀਂ, ਕੁੱਲ ਨਹੀਂ ਹੈ, ਭਾਗ ਨਹੀਂ ਹੈ, ਕਿਸਮਤ ਨਹੀਂ ਹੈ, ਗਿਆਨ ਨਹੀਂ ਹੈ, ਗੁਣ ਨਹੀਂ। ਜਿਨ੍ਹਾਂ ਜਿਨ੍ਹਾਂ ਤੇ ਹੰਕਾਰ ਖੜਾ ਹੋ ਸਕਦਾ ਹੈ, ਭਾਈ ਗੁਰਦਾਸ ਸਭ ਨੂੰ ਇਨਕਾਰ ਕਰਦੇ ਪਏ, ਆਪਣੇ ਕੋਲ ਨਹੀਂ ਹੈ। ਭਾਵੇਂ ਸਭ ਕੁਝ ਹੈ ਤਾਂ ਤੇਰਾ ਆਪਣਾ ਨਹੀਂ ਹੈ, ਗੱਲ ਖਤਮ, ਆਪਣਾ ਤੇ ਹੈ ਹੀ ਨਹੀਂ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਧ ਕੋ ਸੌਂਪ ਦੇ ਕਿਆ ਲਾਗੇ ਮੇਰਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੋ ਪੰਕਤੀਆਂ ਬੜੀ ਕੀਮਤੀ ਉਚਾਰਨ ਕੀਤੀਆਂ, ਲਮਕਾਵਾਂ ਨਾ, ਬਾਕੀ ਵਿਚਾਰਾਂ ਕੱਲ ਸ਼ਾਮ ਨੂੰ ਰੱਖਾਂਗਾ ਤੁਹਾਡੇ ਸਾਹਮਣੇ। ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ, ਹੇ ਪਰਮਾਤਮਾ, ਠੀਕ ਹੈ, ਤੂੰ ਕਰਤਾ ਪੁਰਖ ਹੈ, ਤੂੰ ਸਭ ਕੁਝ ਬਣਾਇਆ ਹੈ, ਮੈਨੂੰ ਤੂੰ ਬਣਾਇਆ, ਪਰ ਇਹਦੇ 'ਚ ਸਾਡੀ ਵੀ ਕੁਝ ਕਾਰੀਗਰੀ ਹੈ, ਕੁਝ ਅਸੀਂ ਵੀ ਬਣਾਇਆ, ਨਿਰਾ ਤੂੰ ਨਹੀਂ ਬਣਾਇਆ। ਨਿਰਾ ਤੂੰ ਕਰਤਾ ਨਹੀਂ ਹੈ, ਅਸੀਂ ਵੀ ਕਰਤੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਤਰਫੋਂ ਬੋਲਦੇ ਨੇ। ਅੱਛਾ ਬਈ, ਤੁਸੀਂ ਕੀ ਬਣਾਇਆ ਫਿਰ ਦੱਸੋ। ਪੰਕਤੀਆਂ ਦੋ ਸੁਣਨੀਆਂ ਬੜੀ ਕੀਮਤੀ ਨੇ। ਮਹਾਰਾਜ ਕਹਿੰਦੇ ਨੇ, ਦਾਤ ਜੋਤ ਸਭ ਸੂਰਤ ਤੇਰੀ। ਇਹ ਸ਼ਕਲ ਸੂਰਤ ਤੇਰੀ ਦਿੱਤੀ ਹੈ, ਇਹਦੇ 'ਚ ਸਾਡਾ ਆਪਣਾ ਕੋਈ ਚੁਣਾਵ ਨਹੀਂ। ਦੇਖੋ, ਅਸੀਂ ਮਕਾਨ ਬਣਾਉਂਦੇ ਹਾਂ ਤੇ ਮਕਾਨ ਨੂੰ ਪੁੱਛਦੇ ਨਹੀਂ ਦਰਵਾਜ਼ਾ ਕਿੱਥੇ ਲਾਈਏ, ਦੱਸ ਜ਼ਰਾ, ਖਿੜਕੀ ਕਿੱਥੇ ਲਾਈਏ, ਰੋਸ਼ਨਦਾਨ ਕਿੱਥੇ ਲਾਈਏ, ਮੇਨ ਗੇਟ ਕਿਹੜੇ ਪਾਸੇ ਹੋਣਾ ਚਾਹੀਦਾ, ਇਹ ਮਕਾਨ ਤੋਂ ਪੁੱਛਦੇ ਹਾਂ। ਕਿਹੜਾ ਫਰਨੀਚਰ ਅੰਦਰ ਰੱਖਣਾ, ਕਿਹੜਾ ਰੰਗ ਕਰੀਏ, ਕੋਈ ਮਕਾਨ ਤੋਂ ਪੁੱਛਦੇ ਹਾਂ? ਬਣਾ ਦਿੰਦੇ ਆ ਮਕਾਨ, ਮਰਜ਼ੀ ਸਾਡੀ ਹੁੰਦੀ ਹੈ। ਸਾਡਾ ਜਨਮ ਹੋਇਆ ਕਤਈ ਪ੍ਰਭੂ ਨੇ ਨਹੀਂ ਪੁੱਛਦਿਆ ਤੂੰ ਜੰਮਣਾ ਵੀ ਚਾਹਨਾ ਹੈ ਕਿ ਨਹੀਂ। ਯਕੀਨ ਜਾਣੋ ਮਰਨ ਲੱਗਿਆ ਵੀ ਨਹੀਂ ਪੁੱਛੇਗਾ ਤੂੰ ਮਰਨਾ ਵੀ ਚਾਹਨਾ ਹੈ ਕਿ ਨਹੀਂ, ਇਹ ਉਹਦੇ ਹੱਥ 'ਚ। ਫਿਰ ਜਿਹੜੇ ਨੈਣ ਨਕਸ਼ ਨੇ ਸਭ ਉਸ ਦੇ ਦਿੱਤੇ ਹੋਏ ਨੇ, ਜੋ ਕੁਝ ਵੀ ਹੈ ਸਭ ਉਸ ਦੀ ਦੇ। ਮਹਾਰਾਜ ਕਹਿੰਦੇ ਨੇ, ਦਾਤ ਜੋਤ ਸਭ ਸੂਰਤ ਤੇਰੀ। ਇਹ ਸ਼ਕਲ ਸੂਰਤ ਤੇਰੀ ਕਿਉਂਕਿ ਤੂੰ ਦਿੱਤੀ ਹੈ। ਇਹਦੇ 'ਚ ਪ੍ਰਾਣਾਂ ਦੀ ਹਰਕਤ ਵੀ ਤੇਰੀ ਹੈ ਕਿਉਂਕਿ ਤੂੰ ਦਿੱਤੀ ਹੈ। ਇਹਦੇ 'ਚ ਜੋਤ ਆਤਮਾ ਵੀ ਤੇਰੀ ਹੈ ਕਿਉਂਕਿ ਤੂੰ ਦਿੱਤੀ ਹੈ। ਪਰ ਹੁਣ ਪ੍ਰਸ਼ਨ ਹੋ ਗਿਆ, ਆਤਮਾ ਤੇਰੀ ਹੈ, ਇਹ ਸ਼ਕਲ ਸੂਰਤ ਤੇਰੀ, ਪ੍ਰਾਣਾਂ ਦੀ ਹਰਕਤ ਤੇਰੀ, ਫਿਰ ਐ ਮਨੁੱਖ ਤੇਰਾ ਇਹਦੇ 'ਚ ਕੀ ਰਹਿ ਗਿਆ? ਫਿਰ ਸਤਿਗੁਰੂ ਕਹਿੰਦੇ ਨੇ ਹੈ ਇਹ ਪ੍ਰਭੂ ਆਪਣਾ ਵੀ ਹੈ ਕੁਛ। ਤਾਂ ਫਿਰ ਕੀ ਹੈ? ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਹੰਕਾਰ ਤੇ ਮੇਰਾ ਹੈ, ਭਾਵੇਂ ਤਨ ਤੇਰਾ ਹੈ, ਪਰ ਮੈਂ ਕਹਿੰਦਾ ਮੇਰਾ ਤਨ ਹੈ, ਮੇਰੀ ਆਤਮਾ ਹੈ, ਮੇਰਾ ਧਨ ਹੈ, ਮੇਰੇ ਗੁਣ ਨੇ, ਮੇਰੀ ਸ਼ਕਤੀ। ਤੇਰੀ ਚੀਜ਼ਾਂ ਦੇ ਉੱਤੇ ਆਪਾਂ ਆਪਣੀ ਮੋਹਰ ਲਾਈ ਹੋਈ ਹੈ। ਹੈ ਭਾਵੇਂ ਤੇਰਾ, ਪਰ ਮੋਹਰ ਅਸੀਂ ਲਾਈ ਹੋਈ ਹੈ, ਸਾਡਾ ਸਾਡਾ।